ਇਹ ਪੰਜਾਬ ਸਰਕਾਰ ਦੀ ਜਿਹੜੀ ਵੱਡੀ ਮੁਹਿੰਮ ਹੈਗੀ ਯੁੱਧ ਨਸ਼ਿਆਂ ਵਿਰੁੱਧ, ਉਹਦੀ ਲੜੀ ਦੇ ਵਿੱਚ ਸਾਡੇ ਐਸਐਸਪੀ ਮੈਡਮ ਅਮਨੀਤ ਕੌਂਡਲ ਜੀ ਦੀ ਰਹਿਨੁਮਾਈ 'ਚ ਕੱਲ ਸਾਡੀ ਇੱਕ ਪੈਟਰੋਲਿੰਗ ਪਾਰਟੀ ਨੇ, ਜਿਹੜੀ ਕਿ ਪਥਰਾਲੇ ਚੌਂਕੀ ਦੀ ਹੈਗੀ, ਇੰਚਾਰਜ ਨਵਯੁਗਦੀਪ ਸਿੰਘ ਦੀ ਪਾਰਟੀ ਪੈਟਰੋਲਿੰਗ ਤੇ ਸੀ, ਤਾਂ ਇੱਕ ਨੌਜਵਾਨ ਸ਼ੱਕੀ ਉਹਨਾਂ ਨੂੰ ਦੇਖ ਕੇ ਮੋਟਰਸਾਈਕਲ ਤੇ ਟਲਣ ਲੱਗਿਆ ਤੇ ਉਹਨੂੰ ਸ਼ੱਕ ਦੀ ਬਿਨਾਂ ਤੇ ਕਾਬੂ ਕੀਤਾ। ਕਾਬੂ ਕਰਨ ਤੇ ਉਹਦੇ ਕੋਲੋਂ 260 ਗ੍ਰਾਮ ਜਿਹੜੀ ਹੈਰੋਇਨ ਹੈ, ਚਿੱਟਾ ਕਹਿ ਦਿੰਦੇ ਆ ਜਿਹਨੂੰ ਆਪਾਂ, ਕਿ ਉਹ ਬਰਾਮਦ ਹੋਇਆ ਜੀ ਉਹਦੇ ਤੋਂ। ਉਹ ਪੁੱਛਗਿੱਛ ਕਰਨ ਤੇ ਨਾਂ ਪੁੱਛਿਆ ਤਾਂ ਉਹਦਾ ਨਾਂ ਹੈਗਾ ਜੀ ਅੰਮ੍ਰਿਤਪਾਲ ਸਿੰਘ, ਪੁੱਤਰ ਨਾਹਰ ਸਿੰਘ, ਵਾਸੀ ਗਲੀ ਨੰਬਰ 2.5, ਅਮਰਪੁਰਾ ਬਸਤੀ, ਬਠਿੰਡਾ ਦਾ ਰਹਿਣ ਵਾਲਾ ਹੈਗਾ। ਇਹ ਚਿੱਟਾ ਜਿਹੜਾ ਹੈਗਾ ਜੀ, ਇਹ ਦੱਸਣ ਦੇ ਮੁਤਾਬਕ ਇਹ ਹਰਿਆਣੇ ਦੇ ਵਿੱਚੋਂ ਔਡਾ ਸਾਈਡ ਤੋਂ ਕਿਤੋਂ ਲੈ ਕੇ ਆਇਆ ਹੈਗਾ।
ਸਰ, ਕਿੰਨੇ ਟਾਈਮ ਤੋਂ ਇਹ ਨਸ਼ਾ ਸਪਲਾਈ ਕਰਨ ਦਾ ਕੰਮ ਕਰ ਰਿਹਾ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਹਜੇ। ਜਿਵੇਂ ਇਹਦੇ ਕੋਲ ਕੁਆਂਟੀਟੀ ਮਿਲੀ ਹੈ ਤਾਂ ਹੋ ਸਕਦਾ ਇਹ ਕਾਫੀ ਟਾਈਮ ਤੋਂ ਕਰਦਾ ਹੋਵੇ, ਪਰ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਕਿੰਨੇ ਕੁ ਟਾਈਮ ਤੋਂ ਕਰਦਾ ਹੈ, ਕਿਹਨੂੰ ਲਿਆ ਕੇ ਦਿੰਦਾ ਸੀ, ਅੱਗੇ ਕਿੱਥੇ ਭੇਜਦਾ ਸੀਗਾ। ਇਹ ਸਾਰਾ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ।
ਪਹਿਲਾਂ ਤਾਂ ਨਹੀਂ ਕੋਈ ਇਹਦੇ ਮਾਮਲਾ ਦਰਜ?
ਫਿਲਹਾਲ ਧਿਆਨ ਚ ਨਹੀਂ ਆਇਆ ਜੀ, ਪਰ ਫਿਰ ਵੀ ਅਸੀਂ ਕਰ ਰਹੇ ਹਾਂ ਪਤਾ ਵੀ ਜੇ ਕੋਈ ਨਹੀਂ ਤਾਂ।
ਸਰ, ਇਸ ਤਰ੍ਹਾਂ ਦਾ ਜਿਹੜਾ ਨਸ਼ਾ ਸਪਲਾਈ ਕਰਨ ਦਾ ਕੰਮ ਕਰ ਰਿਹਾ ਹੈ, ਇਸ ਤਰ੍ਹਾਂ ਦੇ ਵਿਅਕਤੀਆਂ ਨੂੰ ਕੀ ਕਹਿਣਾ ਚਾਹੁੰਦੇ?
ਜਿਹੜੇ ਨਸ਼ਾ ਸਪਲਾਈ ਕਰਦੇ ਉਹਨਾਂ ਨੂੰ ਇਹੀ ਹੈ ਵੀ ਜਾਂ ਤਾਂ ਇਲਾਕਾ ਛੱਡ ਜਾਣ ਜਾਂ ਨਸ਼ਾ ਛੱਡ ਦੇਣ, ਨਹੀਂ ਤਾਂ ਅਸੀਂ ਕਰਕੇ ਇਹਦੇ ਵਿੱਚ ਵੀ ਕਮਰਸ਼ੀਅਲ ਕੁਆਂਟੀਟੀ ਦਾ ਕੇਸ ਹੈ ਇਹ, ਅਸੀਂ 68 ਐਫ ਦੇ ਅਨੁਸਾਰ ਇਹਦੀ ਪ੍ਰਾਪਰਟੀ ਨੂੰ ਵੀ ਅਸੀਂ ਸੀਜ਼ ਕਰਾਂਗੇ, ਉਹਨੂੰ ਵੀ ਅਸੀਂ ਫਰੀਜ਼ ਕਰਾਵਾਂਗੇ, ਕੰਪੀਟੈਂਟ ਅਥਾਰਟੀ ਕੋਲ ਭੇਜ ਕੇ ਉਹਨੂੰ ਵੀ ਅਸੀਂ ਫਰੀਜ਼ ਕਰਾਵਾਂਗੇ ਇਹਦੀ ਪ੍ਰਾਪਰਟੀ ਨੂੰ ਵੀ।
ਇਕੱਲਾ ਹੀ ਸੀ ਕਿ ਸਰ?
ਇਹ ਇਕੱਲਾ ਹੀ ਸੀਗਾ ਜੀ, ਬਿਲਕੁਲ ਇਕੱਲਾ ਮੋਟਰਸਾਈਕਲ ਤੇ ਸੀਗਾ। ਹੀਰੋ ਹੋਂਡਾ ਮੋਟਰਸਾਈਕਲ ਸੀਗਾ ਸਪਲੈਂਡਰ, ਉਹ ਤੇ ਇਕੱਲਾ ਹੀ ਸੀਗਾ ਇਹ।
ਤੇ ਬੇਸਿਕ ਸਰ, ਇਹ ਕੰਮ ਕੀ ਕਰਦਾ ਹੈ?
ਕੁਛ ਨਹੀਂ ਜੀ, ਇਹੀ ਕੰਮ ਕਰਦਾ ਬਸ, ਇਹੀ ਨਸ਼ੇ ਦਾ ਕੰਮ ਹੀ ਕਰਦਾ ਜੀ, ਹੋਰ ਕੋਈ ਕੰਮ ਨਹੀਂ ਕਰਦਾ।
ਇਹ ਮਾਨਯੋਗ ਕੋਰਟ 'ਚ ਇਹਨੂੰ ਪੇਸ਼ ਕਰ ਦਿੱਤਾ ਗਿਆ?
ਅੱਜ ਪੇਸ਼ ਕਰਨਾ ਹੈ ਜੀ, ਹੁਣ ਪੇਸ਼ ਕਰਾਂਗੇ। ਇਹਦਾ ਰਿਮਾਂਡ, ਪੁਲਿਸ ਰਿਮਾਂਡ ਹਾਸਲ ਕਰਾਂਗੇ, ਫਿਰ ਇਨਵੈਸਟੀਗੇਟ ਕਰਾਂਗੇ ਸਾਰਾ ਵੀ ਇਹ ਕਿੱਥੋਂ ਲੈ ਕੇ ਆਉਂਦਾ, ਕੀ ਕਰਦਾ, ਕਿਹਨੂੰ ਵੇਚਦਾ, ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ।
ਕਿੰਨੀ ਕੁ ਉਮਰ ਦਾ ਸਰ ਇਹ?
ਇਹ ਤਕਰੀਬਨ 25 ਸਾਲ ਦਾ ਹੈ ਜੀ।